ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ
ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਤਿਕਾਰਯੋਗ ਪਿਆਰੀ ਹਰ ਸੰਗਤ ਜੀਓ, ਇਹ ਹਰਬਾਣੀ 30 ਜੇਠ ਸ਼ਹਿਨਸ਼ਾਹੀ ਸੰਮਤ 11 ਬੰਤੀ ਦੇਵੀ ਦੇ ਗ੍ਰਹਿ ਪਿੰਡ ਸੇਈ ਕਲਾਂ, ਜ਼ਿਲ੍ਹਾ ਜੰਮੂ ਵਿਖੇ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਇਸ ਹਰਬਾਣੀ ਅਨੁਸਾਰ ਸੱਚੇ ਪਾਤਸ਼ਾਹ ਜੀ ਨੇ ਭਗਤੀ ਦੇ ਰਾਹੀਂ ਭਗਤਾਂ ਨੂੰ ਕੁਝ ਫਰਮਾਨ ਕੀਤੇ ਹਨ ਕਿ ਆਓ ਮੇਰੇ ਫਰਮਾਬਰਦਾਰੋ, ਕਿ ਕੁਝ ਮੇਰੇ ਫਰਮਾਨ ਸੁਣੋ। ਆਓ ਭਗਤੀ ਕੀ ਕਹਿ ਰਹੀ ਹੈ, ਬੜੇ ਪਿਆਰ ਤੇ ਸਤਿਕਾਰ ਨਾਲ ਸੁਣੀਏ, ਸਰਵਣ ਕਰੀਏ ਤੇ ਵਿਚਾਰ ਕਰੀਏ। ਭਗਤੀ ਕਹੇ ਜਨ ਭਗਤੋ ਮੇਰਾ ਸੁਣੋ ਫਰਮਾਨ, ਪ੍ਰਭ ਦੇ ਫਰਮਾਬਰਦਾਰੋ ਦਿਆਂ ਜਣਾਈਆ। ਆਪਣਾ ਕਾਇਮ ਕਰੋ ਧਰਮ ਈਮਾਨ, ਕੂੜੀ ਕਿਰਿਆ ਬਾਹਰ ਕਢਾਈਆ। ਪੰਜਾਂ ਤੱਤਾਂ ਵਾਲਿਓ ਪੰਚਮ ਆਪਣੇ ਘਰ ਕਰੋ ਪ੍ਰਦਾਨ, ਪੰਚਮ ਮਿਲ ਕੇ ਵੱਜੇ ਵਧਾਈਆ। ਭਗਤੀ ਕੀ ਕਹਿ ਰਹੀ ਹੈ ਕਿ ਜਿਹੜੇ ਪੰਚਮ ਹੈਗੇ ਆ, ਇਹ ਪੰਜ ਕਿਹੜੇ ਆ? ਇੱਕ ਸਬਰ ਸੰਤੋਖ ਆ, ਦਇਆ ਭਾਵਨਾ ਆ, ਨਿਮਰਤਾ ਆ, ਸਹਿਣਸ਼ੀਲਤਾ ਤੇ ਪਰਉਪਕਾਰ। ਜਦੋਂ ਇਹ ਪੰਜ ਤਾਂ ਜਿਹੜੇ ਸਾਡੇ ਪੰਚਮ ਸਾਡੇ 'ਚ ਆ ਜਾਣਗੇ ਤੇ ਸਾਡੇ ਅੰਦਰ ਆਪਣੇ ਆਪ ਹੀ ਵਧਾਈ ਵੱਜਣ ਲੱਗੇਗੀ, ਕਦੇ ਗੁੱਸਾ ਸਾਡੇ 'ਚ ਆਊਗਾ ਹੀ ਨਹੀਂ। ਤੁਸੀਂ ਸਾਰੇ ਮਾਨਵ ਜਾਤੀ ਮਾਨਸ ਰੂਪ ਇਨਸਾਨ, ਊਚ ਨੀਚ ਨਜ਼ਰ ਕੋਈ ਨਾ ਆਈਆ। ਤੁਹਾਡਾ ਮਾਲਕ ਇੱਕੋ ਧੁਰ ਦਾ ਕਾਨ, ਜੋ ਕਾਨ ਕਾਨਾ ਹੁਕਮ ਸੁਣਾਈਆ। ਮੈਂ ਇੱਕ ਬੇਨਤੀ ਦੱਸਾਂ ਖੁਸ਼ੀਆਂ ਨਾਲ ਗਾ ਕੇ ਗਾਣ। ਉਹ ਕਿਹੜੀ ਬੇਨਤੀ ਹੈ? ਤੂੰ ਮੇਰਾ ਮੈਂ ਤੇਰਾ। ਟੋਲਾ ਧੁਰ ਦਾ ਦੇਣਾ ਦੜਾਈਆ। ਤੁਸੀਂ ਭਗਤ ਸੁਹੇਲੇ ਆਪਣੇ ਮੁਖ ਵਿੱਚੋਂ ਆਪਣੇ ਨੱਕ ਨਾਲ ਲਾਓ ਆਪਣੀ ਜ਼ਬਾਨ, ਜ਼ਬਾਨ ਦਾ ਰਸ ਰਸਨਾ ਵਿੱਚੋਂ ਪ੍ਰਗਟਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਵਰਤਾਈਆ।
ਭਗਤੀ ਕੀ ਕਹਿ ਰਹੀ ਹੈ? ਭਗਤੀ ਕਹੇ ਜਨ ਭਗਤੋ ਹੋ ਜਾਓ ਸੁੰਨ, ਸਮਾਧੀ ਤੁਹਾਡੀ ਨਜ਼ਰ ਕਿਸੇ ਨਾ ਆਈਆ। ਰਸਨਾ ਵਾਲਿਓ ਬਣ ਜਾਓ ਮੁੰਨ, ਜਗਤ ਬੋਲਣ ਦੀ ਲੋੜ ਰਹੇ ਨਾ ਰਹੀਆ। ਕਿ ਤੁਸੀਂ ਏਦਾਂ ਪਰਮਾਤਮਾ ਦੀ ਭਗਤੀ ਵਿੱਚ ਸੁੰਨ ਹੋ ਜਾਓ, ਤੁਹਾਨੂੰ ਬੋਲਣ ਦੀ ਕੋਈ ਜ਼ਰੂਰਤ ਹੀ ਨਾ ਰਵੇ। ਆਵਾਜ਼ਾਂ ਸੁਣਨ ਵਾਲਿਓ ਆਪਣੇ ਅੰਦਰੋਂ ਸੁਣ ਲਓ ਧੁਨ, ਅਨਾਦੀ ਧੁਨ ਕਰੇ ਸੁਣਵਾਈਆ। ਆਪਣੇ ਆਪ ਨੂੰ ਲਓ ਚੁਣ, ਆਪਣਾ ਆਪ ਲਓ ਪ੍ਰਗਟਾਈਆ। ਆਪਣੇ ਵਿੱਚ ਪ੍ਰਗਟ ਕਰੋ ਸਾਚੇ ਗੁਣ। ਸਾਚੇ ਗੁਣ ਕਿਹੜੇ? ਸਤੋ ਗੁਣ ਵਾਲੇ। ਗੁਣ ਨਿਧਾਨ, ਗੁਣ ਨਿਧਾਨ ਚਾਈ ਚਾਈਆ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਰੰਗ ਦਏ ਰੰਗਾਈਆ। ਭਗਤੀ ਕਹੇ ਜਨ ਭਗਤੋ ਆਪਣੇ ਅੰਦਰ ਮਾਰ ਲਓ ਝਾਕੀ, ਝਾਕਾ ਰਹਿਣ ਕੋਇ ਨਾ ਪਾਈਆ। ਪਰਦਾ ਖੋਲ੍ਹ ਕੇ ਵੇਖੋ ਤਾਕੀ, ਕੁੰਡਾ ਬਜਰ ਕਪਾਟ ਖੁਲਾਈਆ। ਅੰਮ੍ਰਿਤ ਜਾਮ ਪੀਓ ਬਣ ਕੇ ਸਾਕੀ, ਸਾਕੀ ਮੀਨਜ਼ ਸੱਜਣ ਮਿੱਤਰ ਬਣ ਕੇ। ਪਿਆਲਾ ਨਾਮ ਹੱਥ ਉਠਾਈਆ। ਕੂੜ ਅੰਧੇਰਾ ਮਿਟਾਓ ਰਾਤੀ, ਨਿਜ ਨੇਤਰ ਲਓ ਚਮਕਾਈਆ। ਕੂੜ ਅੰਧੇਰਾ ਜਿਹੜਾ ਸਾਡਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ, ਉਸ ਨੂੰ ਮਿਟਾ ਕੇ ਆਪਣਾ ਨਿਜ ਨੇਤਰ ਜਿਹੜਾ ਉਹਨੂੰ ਚਮਕਾਓ। ਸਾਚਾ ਰਾਮ ਵਸਾਓ ਵਿੱਚ ਸੀਨੇ ਛਾਤੀ, ਸ਼ਤਰੂ ਪੰਜ ਵਿਕਾਰ ਅੰਦਰੋਂ ਬਾਹਰ ਕਢਾਈਆ। ਤੁਹਾਡੀ ਧਰਮ ਦੀ ਹੋਵੇ ਪ੍ਰਭਾਤੀ, ਸਰਗੀ ਸੰਧਿਆ ਵੰਡ ਨਾ ਕੋਇ ਵੰਡਾਈਆ। ਸਰਗੀ ਤੇ ਸੰਧਿਆ ਦੋ ਵਰਡ ਹੈਗੇ ਆ। ਸਰਗੀ ਸਵੇਰ ਦੇ ਸਮੇਂ ਨੂੰ ਕਿਹਾ ਜਾਂਦਾ ਤੇ ਜਿਹੜੀ ਹੈਗੀ ਸੰਧਿਆ ਉਹ ਸ਼ਾਮ ਦਾ ਟਾਈਮ। ਉਹ ਕਹਿੰਦੇ ਕਿ ਏਦਾਂ ਦੀ ਤੁਹਾਡੀ ਪ੍ਰਭਾਤੀ ਹੋਵੇ ਕਿ ਤੁਹਾਨੂੰ ਸਰਗੀ ਤੇ ਸੰਧਿਆ ਦੇ ਵਿੱਚ ਕੋਈ ਡਿਫਰੈਂਸ ਨਜ਼ਰ ਨਾ ਆਵੇ। ਦਰਸ਼ਨ ਪਾਓ ਉਸ ਕਮਲਾ ਪਾਤੀ, ਜੋ ਪਤ ਪਰਮੇਸ਼ਰ ਏਕ ਅਖਵਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, Nehklank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਸ ਦਾ ਖੇਲ ਸਦਾ ਬਹੁ ਭਾਂਤੀ, ਵੇਸ ਅਨੇਕਾ ਰੂਪ ਬਦਲਾਈਆ।
ਆਓ ਹਰ ਸੰਗਤ ਜੀ, ਮੈਂ ਇੱਥੇ ਹੀ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ ਤੇ ਹਰ ਸੰਗਤ ਪਾਸੋਂ ਇਜਾਜ਼ਤ ਚਾਹਾਂਗੀ। ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ, ਮੈਂ ਸੱਚੇ ਪਾਤਸ਼ਾਹ ਜੀ ਪਾਸੋਂ, ਹਰ ਸੰਗਤ ਜੀ ਪਾਸੋਂ ਖਿਮਾ ਦੀ ਜਾਚਕ ਹਾਂ। ਆਓ ਸਾਰੇ ਮੇਰੇ ਨਾਲ ਪੰਜ ਜੈਕਾਰਿਆਂ ਦਾ ਉੱਚੀ ਆਵਾਜ਼ ਵਿੱਚ ਸਾਥ ਦਿਓ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।